ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਿਹੜੀਆਂ ਔਰਤਾਂ ਆਪਣੀ ਰਸੋਈ ਵਿੱਚ ਖਾਣਾ ਆਪ ਤਿਆਰ ਕਰਕੇ ਆਪਣੇ ਘਰ ਦੇ ਮੈਂਬਰਾਂ ਨੂੰ ਪੂਰੇ ਪਿਆਰ ਨਾਲ ਖਾਣ ਲਈ ਦਿੰਦੀਆਂ ਹਨ, ਉਸ ਘਰ ਵਿੱਚ ਕਦੇ ਵੀ ਪੈਸੇ ਤੇ ਪਿਆਰ ਦੀ ਕਮੀ ਨਹੀਂ ਰਹਿੰਦੀ। ਨੰਬਰ ਦੋ, ਸਰਦੀਆਂ ਦੇ ਮੌਸਮ ਵਿੱਚ ਤਿੰਨ ਚੀਜ਼ਾਂ ਭੁੱਲ ਕੇ ਵੀ ਖਾਲੀ ਪੇਟ ਨਹੀਂ ਖਾਣੀਆਂ ਚਾਹੀਦੀਆਂ। ਪਹਿਲਾ ਸੇਬ, ਦੂਸਰਾ ਅਮਰੂਦ, ਤੀਸਰਾ ਅੰਗੂਰ। ਇਹਨਾਂ ਨੂੰ ਖਾਲੀ ਪੇਟ ਖਾਣ ਨਾਲ ਤੁਹਾਡੇ ਪੇਟ ਵਿੱਚ ਦਰਦ ਹੋ ਸਕਦਾ ਹੈ ਤੇ ਨਾਲ ਹੀ ਪਾਚਨ ਕਿਰਿਆ ਵੀ ਖਰਾਬ ਹੋ ਸਕਦੀ ਹੈ। ਨੰਬਰ ਤਿੰਨ, ਜਦੋਂ ਵੀ ਤੁਸੀਂ ਹਰੀ ਇਲਾਇਚੀ ਨੂੰ ਪੀਸਦੇ ਹੋ ਤਾਂ ਉਸ ਸਮੇਂ ਉਸ ਨੂੰ ਹਲਕਾ ਜਿਹਾ ਪਹਿਲਾਂ ਤਵੇ ਤੇ ਗਰਮ ਕਰ ਲਓ, ਫਿਰ ਠੰਡਾ ਹੋਣ ਤੇ ਉਸ ਨੂੰ ਮਿਕਸੀ ਕੱਪ ਵਿੱਚ ਪਾ ਕੇ ਇੱਕ ਚਮਚ ਚੀਨੀ ਦਾ ਪਾ ਦਿਓ। ਇਸ ਤਰੀਕੇ ਨਾਲ ਉਹ ਪੀਸੀ ਵੀ ਬਹੁਤ ਵਧੀਆ ਜਾਵੇਗੀ ਤੇ ਨਾਲ ਹੀ ਉਸ ਵਿੱਚ ਕੋਈ ਵੀ ਛਿਲਕਾ ਖੜਮਾ ਨਹੀਂ ਰਹੇਗਾ। ਨੰਬਰ ਚਾਰ, ਜੇਕਰ ਤੁਸੀਂ ਗੋਲਡ ਵਾਲਾ ਫੇਸ਼ੀਅਲ ਘਰ ਵਿੱਚ ਹੀ ਕਰਨਾ ਚਾਹੁੰਦੇ ਹੋ ਤਾਂ ਇੱਕ ਕਟੋਰੀ ਵਿੱਚ ਥੋੜ੍ਹਾ ਜਿਹਾ ਬੇਸਣ ਲੈ ਲਓ, ਉਸ ਵਿੱਚ ਇੱਕ ਚੁਟਕੀ ਹਲਦੀ ਦੀ ਪਾਓ ਤੇ ਦੋ ਚਮਚ ਦੁੱਧ ਦੇ ਪਾ ਲਓ। ਫਿਰ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਆਪਣੇ ਪੂਰੇ ਚਿਹਰੇ ਉੱਪਰ ਲਗਾਓ ਤੇ ਪੰਦਰਾਂ ਮਿੰਟ ਬਾਅਦ ਧੋ ਦਿਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਚਮਕ ਆਵੇਗੀ ਤੇ ਨਾਲ ਹੀ ਤੁਹਾਡੀ ਸਕਿਨ ਨੂੰ ਵੀ ਬਹੁਤ ਹੀ ਜਵਾਨ ਬਣਾਵੇਗਾ। ਨੰਬਰ ਪੰਜ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਗਲੀਸਰੀਨ ਲਗਾਉਂਦੇ ਹੋ ਤਾਂ ਉਸ ਸਮੇਂ ਆਪਣੇ ਹਲਕੇ ਹੱਥਾਂ ਨਾਲ ਕੁਝ ਸਮਾਂ ਆਪਣੇ ਚਿਹਰੇ ਦੀ ਮਾਲਿਸ਼ ਜ਼ਰੂਰ ਕਰੋ, ਇਸ ਨਾਲ ਚਿਹਰੇ ਉੱਪਰ ਚਮਕ ਆਵੇਗੀ। ਛੇ, ਜਦੋਂ ਵੀ ਤੁਸੀਂ ਰਸੋਈ ਵਿੱਚ ਸਫਾਈ ਕਰਨੀ ਸ਼ੁਰੂ ਕਰਦੇ ਹੋ ਤਾਂ ਪਾਣੀ ਵਿੱਚ ਹਲਕਾ ਜਿਹਾ ਸੰਗਤਰੇ ਦਾ ਪਾਊਡਰ ਮਿਕਸ ਕਰ ਲਓ, ਇਸ ਨਾਲ ਪੂਰੀ ਰਸੋਈ ਵਿੱਚ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ। ਨੰਬਰ ਸਤਾਈ, ਜੇਕਰ ਤੁਹਾਨੂੰ ਅੱਖਾਂ ਦੀ ਚਮੜੀ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ, ਜਿਵੇਂ ਕਿ ਡਾਰਕ ਸਰਕਲ, ਟਾਈਟਨੈਸ ਆਦਿ, ਇਸ ਨੂੰ ਠੀਕ ਕਰਨ ਲਈ ਤੁਸੀਂ ਇੱਕ ਚਮਚ ਟਮਾਟਰ ਜੂਸ ਵਿੱਚ ਇੱਕ ਚਮਚ ਨਿੰਬੂ ਦਾ ਰਸ ਪਾ ਕੇ ਆਪਣੀ ਅੱਖਾਂ ਦੇ ਥੱਲੇ ਲਗਾ ਸਕਦੇ ਹੋ ਤੇ ਫਿਰ ਪੰਦਰਾਂ ਮਿੰਟ ਬਾਅਦ ਧੋ ਦਿਓ, ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਹਫ਼ਤੇ ਵਿੱਚ ਤਿੰਨ ਵਾਰ ਕਰੋ ਤੇ ਨਾਲ ਹੀ ਅੱਖਾਂ ਦੇ ਵਿੱਚ ਵੀ ਬਿਲਕੁਲ ਨਾ ਪੈਣ ਦੇਵੋ। ਨੰਬਰ ਅੱਠ, ਜੇਕਰ ਤੁਸੀਂ ਬਿਨਾਂ ਪਾਰਲਰ ਤੋਂ ਆਪਣੇ ਚਿਹਰੇ ਜਾਂ ਫਿਰ ਹੱਥਾਂ ਪੈਰਾਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਇੱਕ ਟਮਾਟਰ ਨੂੰ ਕੱਟ ਕਰਕੇ ਉਸ ਦੇ ਇੱਕ ਪੀਸ ਉੱਪਰ ਚੀਨੀ, ਕੌਫੀ ਤੇ ਸ਼ਹਿਦ ਪਾ ਲਓ। ਫਿਰ ਟਮਾਟਰ ਵਿੱਚ ਹਲਕੇ ਹਲਕੇ ਛੇਦ ਕਰ ਲਓ, ਫਿਰ ਇਸ ਨੂੰ ਆਪਣੇ ਚਿਹਰੇ, ਹੱਥਾਂ ਪੈਰਾਂ ਉੱਪਰ ਚੰਗੀ ਤਰ੍ਹਾਂ ਨਾਲ ਸਕਰੱਬ ਕਰੋ। ਇਸ ਨਾਲ ਤੁਹਾਡਾ ਚਿਹਰਾ, ਹੱਥ ਪੈਰ ਚਮਕ ਜਾਣਗੇ। ਨੰਬਰ ਨੌ, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਦੀ ਦਸ ਮਿੰਟ ਤੇਲ ਜਾਂ ਫਿਰ ਕੋਈ ਵੀ ਕਰੀਮ ਲਗਾ ਕੇ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਚਿਹਰੇ ਤੇ ਬਹੁਤ ਚਮਕ ਹੁੰਦੀ ਹੈ ਤੇ ਨਾਲ ਹੀ ਉਹਨਾਂ ਦਾ ਚਿਹਰਾ ਵੀ ਹਮੇਸ਼ਾ ਜਵਾਨ ਹੀ ਰਹਿੰਦਾ ਹੈ। ਨੰਬਰ ਦਸ, ਜੇਕਰ ਤੁਸੀਂ ਆਪਣੀਆਂ ਅੱਖਾਂ ਵਿੱਚ ਬੱਚਿਆਂ ਵਾਲੀ ਲੋ ਪਾ ਲਓ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਵਿੱਚ ਕਦੇ ਵੀ ਕਿਸੇ ਵੀ ਪ੍ਰਕਾਰ ਦੀ ਜਲਨ ਨਹੀਂ ਹੋਵੇਗੀ ਤੇ ਅੱਖਾਂ ਦੀ ਰੌਸ਼ਨੀ ਵੀ ਸਹੀ ਰਹੇਗੀ। ਨੰਬਰ ਗਿਆਰਾਂ, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਹੱਥਾਂ ਪੈਰਾਂ ਨੂੰ ਮਲਾਈ ਲਗਾ ਕੇ ਕੁਝ ਸਮਾਂ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਹੱਥਾਂ ਪੈਰਾਂ ਦਾ ਰੰਗ ਗੋਰਾ ਹੋਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਇੱਕ ਸੋਹਣੀ ਔਰਤ ਦੀ ਜੇਕਰ ਤੁਸੀਂ ਪਛਾਣ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਉਸਦੇ ਪੈਰਾਂ ਨੂੰ ਦੇਖੋ। ਜੇਕਰ ਉਸਦੇ ਪੈਰ ਬਿਲਕੁਲ ਸਾਫ਼ ਹਨ ਤਾਂ ਉਹ ਬਹੁਤ ਹੀ ਸੋਹਣੀ ਹੈ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਕੱਪੜਿਆਂ ਨੂੰ ਧੋ ਦਿੰਦੀਆਂ ਹਨ, ਉਹਨਾਂ ਦੇ ਘਰ ਵਿੱਚ ਕੱਪੜਿਆਂ ਦੀ ਗੰਦਗੀ ਕਦੇ ਵੀ ਨਹੀਂ ਰਹਿੰਦੀ ਤੇ ਨਾਲ ਹੀ ਉਹਨਾਂ ਨੂੰ ਜ਼ਿਆਦਾ ਕੱਪੜਿਆਂ ਤੇ ਆਪਣਾ ਸਮਾਂ ਵੀ ਖਰਾਬ ਨਹੀਂ ਕਰਨਾ ਪੈਂਦਾ। ਨੰਬਰ ਚੌਦਾਂ, ਸਕਿਨ ਸਮੂਥਿੰਗ ਪੈਕ ਬਣਾਉਣ ਲਈ ਦਹੀਂ ਵਿੱਚ ਇੱਕ ਚਮਚ ਬਦਾਮ ਦਾ ਪੇਸਟ ਤੇ ਅੱਧਾ ਚਮਚ ਸਫੇਦ ਤਿਲਾਂ ਦਾ ਪੇਸਟ ਤੇ ਸ਼ਹਿਦ ਦੀਆਂ ਕੁਝ ਬੂੰਦਾਂ ਮਿਲਾ ਕੇ ਫੇਸ ਪੈਕ ਤਿਆਰ ਕਰੋ। ਇਸ ਨੂੰ ਪੰਦਰਾਂ ਮਿੰਟ ਲਈ ਲਗਾ ਲਓ ਤੇ ਫਿਰ ਧੋ ਲਓ। ਇਹ ਚਮੜੀ ਦੇ ਸਾਰੇ ਟੈਕਸਚਰ ਲਈ ਢੁਕਵਾਂ ਹੈ। ਨੰਬਰ ਪੰਦਰਾਂ, ਕੱਚਾ ਦੁੱਧ ਚਿਹਰਾ ਸਾਫ਼ ਕਰਨ ਵਿੱਚ ਬਹੁਤ ਮਦਦਗਾਰ ਹੁੰਦਾ ਹੈ। ਇਸ ਦੇ ਲਈ ਪਹਿਲਾਂ ਕੋਸੇ ਪਾਣੀ ਨਾਲ ਚਿਹਰਾ ਧੋ ਲਓ। ਇਸ ਨਾਲ ਤੁਹਾਡੀ ਸਕਿਨ ਤੇ ਪੋਰਸ ਤੋਂ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਹੁਣ ਕੱਚੇ ਦੁੱਧ ਦੀ ਮਦਦ ਨਾਲ ਹਲਕੇ ਹੱਥਾਂ ਨਾਲ ਚਿਹਰੇ ਦੀ ਮਾਲਿਸ਼ ਕਰੋ।
ਅਤੇ ਫਿਰ ਸਾਫ਼ ਪਾਣੀ ਨਾਲ ਚਿਹਰਾ ਧੋ ਲਓ। ਨੰਬਰ ਸੋਲਾਂ, ਸਰਦੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਦੋ ਚਮਚ ਐਲੋਵੇਰਾ ਜੈਲ ਵਿੱਚ ਇੱਕ ਚਮਚ ਬਦਾਮ ਦਾ ਤੇਲ ਤੇ ਇੱਕ ਚਮਚ ਵਿਟਾਮਿਨ ਈ ਦਾ ਤੇਲ ਮਿਕਸ ਕਰ ਲਓ ਤੇ ਰੋਜ਼ਾਨਾ ਰਾਤ ਨੂੰ ਚਿਹਰੇ ਦੀ ਇਸ ਨਾਲ ਮਾਲਿਸ਼ ਕਰੋ ਤਾਂ ਇਸ ਨਾਲ ਤੁਹਾਡਾ ਚਿਹਰਾ ਹਮੇਸ਼ਾ ਮੋਇਸਚਰਾਈਜ਼ਰ ਰਹੇਗਾ ਤੇ ਚਿਹਰੇ ਤੇ ਚਮਕ ਵੀ ਆਵੇਗੀ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਹਫ਼ਤੇ ਵਿੱਚ ਦੋ ਵਾਰ ਆਪਣੇ ਵਾਲਾਂ ਦੀ ਸਰ੍ਹੋਂ ਦੇ ਤੇਲ ਨੂੰ ਹਲਕਾ ਕੋਸਾ ਕਰਕੇ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਵਾਲਾਂ ਵਿੱਚ ਬਹੁਤ ਚਮਕ ਹੁੰਦੀ ਹੈ ਤੇ ਨਾਲ ਹੀ ਵਾਲ ਵੀ ਨਹੀਂ ਝੜਦੇ। ਇਸ ਤੋਂ ਇਲਾਵਾ ਇਹਨਾਂ ਦੇ ਸਿਰ ਵਿੱਚ ਕਦੇ ਵੀ ਦਰਦ ਨਹੀਂ ਹੁੰਦਾ। ਨੰਬਰ ਅਠਾਰਾਂ, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੋਜ ਆ ਜਾਵੇ ਤਾਂ ਜੇਕਰ ਤੁਹਾਡੇ ਕੋਲ ਸੇਕ ਦੇਣ ਲਈ ਕੋਈ ਚੀਜ਼ ਨਹੀਂ ਹੈ ਤਾਂ ਤੁਸੀਂ ਡਾਈਪਰ ਦੀਆਂ ਸਾਈਡਾਂ ਨੂੰ ਕੱਟ ਕਰ ਦੇਵੋ ਤੇ ਵਿਚਕਾਰ ਵਿੱਚ ਗਰਮ ਪਾਣੀ ਪਾ ਲਓ ਤੇ ਫਿਰ ਸੋਜ ਵਾਲੀ ਜਗ੍ਹਾ ਤੇ ਸੇਕ ਦੇ ਲਓ। ਇਸ ਨਾਲ ਤੁਹਾਡੀ ਸਾਰੀ ਸੋਜ ਤੁਰੰਤ ਠੀਕ ਹੋ ਜਾਵੇਗੀ। ਨੰਬਰ ਉੱਨੀ, ਜੇਕਰ ਤੁਸੀਂ ਆਪਣੇ ਗੈਸ ਸਿਲੰਡਰ ਦੇ ਥੱਲੇ ਆਲੂ ਦਾ ਰਸ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਗੈਸ ਸਿਲੰਡਰ ਕਦੇ ਵੀ ਤੁਹਾਡੇ ਫਰਸ਼ ਨੂੰ ਖਰਾਬ ਨਹੀਂ ਕਰੇਗਾ। ਨੰਬਰ ਵੀਹ, ਜੇਕਰ ਤੁਸੀਂ ਆਪਣੀ ਕਿਚਨ ਦੀਆਂ ਪਲੇਟਾਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤੇ ਰਸੋਈ ਵਿੱਚ ਕਿਤੇ ਵੀ ਰੱਖਣ ਲਈ ਜਗ੍ਹਾ ਨਹੀਂ ਹੈ ਤਾਂ ਤੁਸੀਂ ਉਹਨਾਂ ਨੂੰ ਇੱਕ ਮੋਟੇ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ। ਇਸ ਤਰ੍ਹਾਂ ਨਾਲ ਉਹ ਨਾ ਤਾਂ ਟੁੱਟਣਗੀਆਂ ਤੇ ਨਾ ਹੀ ਖਰਾਬ ਹੋਣਗੀਆਂ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਸਭ ਤੋਂ ਵਧੀਆ ਵਾਈਟ ਡੇ ਕਰੀਮ ਲਗਾਉਣਾ ਚਾਹੁੰਦੇ ਹੋ ਤਾਂ ਓ ਪਲੱਸ ਥ੍ਰੀ ਕਰੀਮ ਸਭ ਤੋਂ ਵਧੀਆ ਕਰੀਮ ਹੈ। ਇਹ ਚਿਹਰੇ ਉੱਪਰ ਬਹੁਤ ਹੀ ਗਲੋ ਲੈ ਕੇ ਆਉਂਦੀ ਹੈ। ਨੰਬਰ ਬਾਈ, ਜਦੋਂ ਵੀ ਤੁਸੀਂ ਆਪਣੇ ਗੈਸ ਦੇ ਢੱਕਣਾਂ ਨੂੰ ਸਾਫ਼ ਕਰਦੇ ਹੋ ਤਾਂ ਉਹਨਾਂ ਨੂੰ ਕੁਝ ਸਮਾਂ ਗਰਮ ਪਾਣੀ ਵਿੱਚ ਈਨੋ ਤੇ ਨਿੰਬੂ ਦਾ ਰਸ ਪਾ ਕੇ ਭਿਉਂ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਹੀ ਚਮਕ ਜਾਣਗੇ। ਨੰਬਰ ਤੇਈ, ਜੇਕਰ ਤੁਸੀਂ ਗੈਸ ਲਾਈਟਰ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਪਹਿਲਾਂ ਗੈਸ ਤੇ ਰੱਖ ਕੇ ਗਰਮ ਕਰ ਲਓ, ਫਿਰ ਇਸ ਦੇ ਬਾਹਰ ਸੁੱਕਾ ਸਟੀਲ ਬੁਰਸ਼ ਫੇਰ ਦਿਓ ਤੇ ਅੰਦਰ ਕੰਨ ਵਿੱਚ ਫੇਰਨ ਵਾਲੀ ਤੀਲੀ ਫੇਰ ਦਿਓ। ਇਸ ਨਾਲ ਉਹ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਵੇਗਾ। ਨੰਬਰ ਚੌਵੀ, ਜਦੋਂ ਵੀ ਔਰਤਾਂ ਆਪਣੀਆਂ ਚੁੰਨੀਆਂ ਨੂੰ ਪ੍ਰੈਸ ਕਰਦੀਆਂ ਹਨ ਤਾਂ ਉਸ ਨੂੰ ਫੋਲਡ ਕਰਕੇ ਉਸ ਦੇ ਦੋਵੇਂ ਪਾਸੇ ਕਰ ਲਓ, ਫਿਰ ਇਸ ਉੱਪਰ ਪ੍ਰੈਸ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਚੁੰਨੀ ਵਿੱਚੋਂ ਆਸਾਨੀ ਨਾਲ ਵਲ ਨਿਕਲ ਜਾਣਗੇ ਤੇ ਸੈਂਟਰ ਵਿੱਚੋਂ ਬਾਅਦ ਵਿੱਚ ਕੱਢੋ। ਇਸ ਨਾਲ ਤੁਹਾਡੀ ਚੁੰਨੀ ਕਦੇ ਜਲੇਗੀ ਵੀ ਨਹੀਂ। ਨੰਬਰ ਪੱਚੀ, ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਸਿਰ ਉੱਪਰ ਚੁੰਨੀ ਲੈ ਕੇ ਰੱਖਦੀਆਂ ਹਨ, ਉਹ ਔਰਤਾਂ ਇੱਕ ਚੰਗੇ ਪਰਿਵਾਰ ਵਿੱਚ ਜੰਮੀਆਂ ਪਲੀਆਂ ਹੁੰਦੀਆਂ ਹਨ ਤੇ ਨਾਲ ਹੀ ਉਹਨਾਂ ਦੇ ਮਾਪਿਆਂ ਦੇ ਸੰਸਕਾਰ ਉਹਨਾਂ ਵਿੱਚ ਆਪਣੇ ਆਪ ਝਲਕਦੇ ਦਿਖਾਈ ਦਿੰਦੇ ਹਨ। ਨੰਬਰ ਛੱਬੀ, ਜਿਹੜੀਆਂ ਔਰਤਾਂ ਆਪਣੇ ਘਰ ਦੀ ਰਸੋਈ ਵਿੱਚ ਹਰ ਕੰਮ ਸਿਰ ਢੱਕ ਕੇ ਕਰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ ਤੇ ਨਾਲ ਹੀ ਉਹਨਾਂ ਦੁਆਰਾ ਬਣਾਇਆ ਗਿਆ ਖਾਣਾ ਵੀ ਸਿਹਤ ਲਈ ਚੰਗਾ ਹੁੰਦਾ ਹੈ। ਨੰਬਰ ਸਤਾਈ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਤੇਲ ਲਗਾਉਂਦੇ ਹੋ ਤਾਂ ਹਲਕੇ ਹੱਥਾਂ ਨਾਲ ਚਿਹਰੇ ਦੀ ਮਾਲਿਸ਼ ਕਰੋ। ਇਸ ਨਾਲ ਤੇਲ ਲਗਾਉਣ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਅਠਾਈ, ਜਿਹੜੀਆਂ ਔਰਤਾਂ ਦੀ ਸਕਿਨ ਡਰਾਈ ਹੁੰਦੀ ਹੈ, ਉਹਨਾਂ ਨੂੰ ਹਮੇਸ਼ਾ ਆਪਣੇ ਚਿਹਰੇ ਉੱਪਰ ਹਲਕਾ ਜਿਹਾ ਤੇਲ ਲਗਾ ਕੇ ਹੀ ਮੇਕਅਪ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਚਿਹਰੇ ਉੱਪਰ ਕੀਤਾ ਹੋਇਆ ਮੇਕਅਪ ਜੱਚਦਾ ਨਹੀਂ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਜਰਾਬਾਂ ਰੱਖਦੇ ਹੋ ਤਾਂ ਉਹਨਾਂ ਨੂੰ ਇੱਕ ਦੂਜੇ ਵਿੱਚ ਪਾ ਕੇ ਬਾਲ ਬਣਾ ਕੇ ਅਲਮਾਰੀ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਉਹ ਨਾ ਤਾਂ ਜਲਦੀ ਖਰਾਬ ਹੋਣਗੀਆਂ ਤੇ ਨਾਲ ਹੀ ਜਗ੍ਹਾ ਵੀ ਘੱਟ ਰੋਕਣਗੀਆਂ ਤੇ ਕਦੇ ਵੀ ਖੋਹਣਗੀਆਂ ਵੀ ਨਹੀਂ। ਨੰਬਰ ਤੀਹ, ਜੇਕਰ ਤੁਸੀਂ ਰੋਟੀ ਬਣਾਉਣ ਸਮੇਂ ਆਪਣੇ ਆਟੇ ਨੂੰ ਪਰਾਤ ਵਿੱਚ ਇੱਕ ਲੰਮੀ ਸਾਰੀ ਗੋਲ ਟਿੱਕੀ ਦੀ ਤਰ੍ਹਾਂ ਰੱਖ ਲਓ ਤੇ ਫਿਰ ਚਾਹ ਪੀਣ ਵਾਲੇ ਕੱਪ ਨਾਲ ਕੱਟ ਕੇ ਆਟੇ ਦੀ ਗੰਨੀ ਬਣਾ ਕੇ ਰੋਟੀ ਬਣਾਓ ਤਾਂ ਇਸ ਤਰ੍ਹਾਂ ਰੋਟੀ ਬਹੁਤ ਹੀ ਨਰਮ ਤੇ ਫੁੱਲੀ ਫੁੱਲੀ ਬਣੇਗੀ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਰੋਜ਼ਾਨਾ ਆਪਣਾ ਖਾਣਾ ਰਸੋਈ ਵਿੱਚ ਬੈਠ ਕੇ ਹੀ ਖਾਂਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ ਤੇ ਨਾਲ ਹੀ ਉਹਨਾਂ ਔਰਤਾਂ ਨੂੰ ਕਦੇ ਵੀ ਸਰੀਰਕ ਪੱਖੋਂ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਬੱਤੀ, ਜਦੋਂ ਵੀ ਔਰਤਾਂ ਘਰ ਵਿੱਚ ਪੋਚਾ ਲਗਾਉਣ ਸਮੇਂ ਪਾਣੀ ਵਿੱਚ ਹਲਕੀ ਜਿਹੀ ਫਟਕੜੀ ਤੇ ਨਮਕ ਮਿਲਾ ਕੇ ਪੋਚਾ ਲਗਾ ਦਿਓ। ਇਸ ਨਾਲ ਤੁਹਾਡਾ ਫਰਸ਼ ਬਹੁਤ ਹੀ ਚਮਕ ਜਾਵੇਗਾ ਤੇ ਨਾਲ ਹੀ ਸਾਰੇ ਕੀਟਾਣੂ ਵੀ ਖਤਮ ਹੋ ਜਾਣਗੇ। ਨੰਬਰ ਤੇਤੀ, ਜਦੋਂ ਵੀ ਔਰਤਾਂ ਆਪਣੇ ਪਰਸਾਂ ਨੂੰ ਅਲਮਾਰੀ ਵਿੱਚ ਰੱਖਦੀਆਂ ਹਨ ਤਾਂ ਉਹ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੇ ਹਨ, ਇਸ ਲਈ ਉਹਨਾਂ ਨੂੰ ਕਦੇ-ਕਦੇ ਹਵਾ ਵੀ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਖਰਾਬ ਵੀ ਨਹੀਂ ਹੁੰਦੇ ਤੇ ਨਾਲ ਹੀ ਉਹਨਾਂ ਵਿੱਚੋਂ ਕਦੇ ਵੀ ਸਮੈਲ ਵੀ ਨਹੀਂ ਆਉਂਦੀ। ਨੰਬਰ ਚੌਂਤੀ, ਜਦੋਂ ਵੀ ਔਰਤਾਂ ਸਾਗ ਬਣਾਉਣ ਤਾਂ ਸਾਗ ਹਮੇਸ਼ਾ ਇਕੱਲੀਆਂ ਗੰਦਲਾਂ ਦਾ ਹੀ ਬਣਾਓ ਤੇ ਪਾਲਕ ਘੱਟ ਪਾਓ। ਇਸ ਨਾਲ ਸਾਗ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ, ਜਿਸ ਨੂੰ ਵਾਰ-ਵਾਰ ਖਾਣ ਨੂੰ ਮਨ ਕਰਦਾ ਹੈ। ਨੰਬਰ ਪੈਂਤੀ, ਜੇਕਰ ਸਾਗ ਦੀ ਗੰਦਲ ਹੱਦ ਤੋਂ ਜ਼ਿਆਦਾ ਮੋਟੀ ਹੋਵੇ ਤਾਂ ਉਸ ਨੂੰ ਅਖੀਰ ਵਿੱਚ ਛਿੱਲ ਜ਼ਰੂਰ ਦੇਵੋ। ਇਸ ਤਰ੍ਹਾਂ ਉਹ ਆਸਾਨੀ ਨਾਲ ਪੱਕ ਜਾਵੇਗਾ ਤੇ ਨਾਲ ਹੀ ਸਾਗ ਵੀ ਸਵਾਦ ਬਣੇਗਾ। ਨੰਬਰ ਛੱਤੀ, ਸਾਗ ਬਣਾਉਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਸਾਗ ਵਿੱਚ ਕਦੇ ਵੀ ਕੰਡਿਆਂ ਵਾਲੀਆਂ ਗੰਦਲਾਂ ਨਹੀਂ ਪਾਉਣੀਆਂ ਚਾਹੀਦੀਆਂ, ਤੁਹਾਡੇ ਸਾਗ ਨੂੰ ਕੌੜਾ ਬਣਾ ਸਕਦੀਆਂ ਹਨ। ਨੰਬਰ ਸੈਂਤੀ, ਜਦੋਂ ਵੀ ਤੁਸੀਂ ਧਨੀਏ ਨੂੰ ਕੱਟਦੇ ਹੋ ਤਾਂ ਉਸ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਧਨੀਏ ਨੂੰ ਕੱਟਣ ਤੋਂ ਬਾਅਦ ਧੋਂਦੇ ਹਨ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਅੱਧਾ ਧਨੀਆ ਖਰਾਬ ਹੋ ਜਾਂਦਾ ਹੈ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਅਦਰਕ ਨੂੰ ਛਿੱਲਣਾ ਹੈ ਤਾਂ ਉਸ ਨੂੰ ਪਹਿਲਾਂ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਜ਼ਰੂਰ ਲਓ। ਇਸ ਤਰ੍ਹਾਂ ਕਰਨ ਨਾਲ ਅਦਰਕ ਖਾਣ ਨਾਲ ਤੁਹਾਡੇ ਤੇਜ਼ਾਬ ਨਹੀਂ ਬਣੇਗਾ। ਨੰਬਰ ਉਨਤਾਲੀ, ਜੇਕਰ ਤੁਸੀਂ ਕੋਈ ਵੀ ਸਬਜ਼ੀ ਬਣਾਉਣ ਤੋਂ ਪਹਿਲਾਂ ਉਸ ਨੂੰ ਗਰਮ ਪਾਣੀ ਵਿੱਚ ਨਮਕ ਪਾ ਕੇ ਧੋ ਲਓ ਤਾਂ ਇਸ ਨਾਲ ਤੁਹਾਡੀ ਸਿਹਤ ਸਬਜ਼ੀ ਖਾਣ ਨਾਲ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ ਚਾਲੀ, ਜੇਕਰ ਤੁਸੀਂ ਕਿਸੇ ਵੀ ਸਬਜ਼ੀ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਅਦਰਕ ਵਾਲੇ ਪਾਣੀ ਨਾਲ ਹੀ ਧੋਵੋ। ਇਸ ਨਾਲ ਉਹ ਸਬਜ਼ੀ ਕਦੇ ਵੀ ਜਲਦੀ ਖਰਾਬ ਨਹੀਂ ਹੋਵੇਗੀ। ਨੰਬਰ ਇਕਤਾਲੀ, ਜੇਕਰ ਤੁਸੀਂ ਫ੍ਰੀ ਵਿੱਚ ਆਪਣੇ ਚਿਹਰੇ ਉੱਪਰ ਗਲੋ ਚਾਹੁੰਦੇ ਹੋ ਤਾਂ ਰੋਜ਼ਾਨਾ ਇਹ ਤਿੰਨ ਗੱਲਾਂ ਜ਼ਰੂਰ ਯਾਦ ਰੱਖੋ। ਪਹਿਲਾਂ, ਆਪਣੇ ਚਿਹਰੇ ਨੂੰ ਰੋਜ਼ਾਨਾ ਮੋਇਸਚਰਾਈਜ਼ਰ ਜ਼ਰੂਰ ਕਰੋ। ਦੂਸਰਾ, ਵੱਧ ਤੋਂ ਵੱਧ ਸਿਪ-ਸਿਪ ਕਰਕੇ ਪਾਣੀ ਪੀਵੋ। ਤੀਸਰਾ, ਥੋੜ੍ਹਾ ਜਿਹਾ ਦਹੀਂ ਲੈ ਕੇ ਆਪਣੇ ਚਿਹਰੇ ਉੱਪਰ ਦੋ ਤਿੰਨ ਮਿੰਟ ਮਾਲਿਸ਼ ਕਰੋ ਤੇ ਫਿਰ ਪਾਣੀ ਨਾਲ ਧੋ ਦਿਓ। ਇਸ ਤਰੀਕੇ ਨਾਲ ਤੁਹਾਡਾ ਚਿਹਰਾ ਚਮਕ ਜਾਵੇਗਾ ਤੇ ਤੁਹਾਨੂੰ ਪੈਸੇ ਦਾ ਖਰਚ ਵੀ ਨਹੀਂ ਕਰਨਾ ਪਵੇਗਾ। ਨੰਬਰ ਬਿਆਲੀ, ਜਦੋਂ ਵੀ ਔਰਤਾਂ ਕੋਈ ਵੀ ਦਾਲ ਪਕਾਉਂਦੀਆਂ ਹਨ, ਇਸ ਦੇ ਤੜਕੇ ਵਿੱਚ ਵੀ ਹਲਕਾ ਜਿਹਾ ਮੇਥੀ ਦਾਣਾ ਤੇ ਹਿੰਗ ਪਾ ਦਿਆ ਕਰੋ। ਇਸ ਤਰ੍ਹਾਂ ਕਰਨ ਨਾਲ ਦਾਲ ਖਾਣ ਨਾਲ ਸਾਡੇ ਸਰੀਰ ਅੰਦਰ ਕਦੇ ਵੀ ਗੈਸ ਨਹੀਂ ਬਣਦੀ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਰੋਟੀ ਖਾਣ ਤੋਂ ਬਾਅਦ ਕੁਝ ਸਮਾਂ ਸੈਰ ਕਰਦੀਆਂ ਹਨ, ਉਹਨਾਂ ਔਰਤਾਂ ਦਾ ਕਦੇ ਵੀ ਪੇਟ ਬਾਹਰ ਨੂੰ ਨਹੀਂ ਆਉਂਦਾ ਤੇ ਨਾਲ ਹੀ ਸਰੀਰ ਵੀ ਫਿੱਟ ਰਹਿੰਦਾ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਸਰਦੀਆਂ ਵਾਲੇ ਕੱਪੜਿਆਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਪੁੱਠੇ ਹੀ ਧੋਵੋ ਤੇ ਨਾਲ ਹੀ ਉਹਨਾਂ ਨੂੰ ਹਮੇਸ਼ਾ ਪੁੱਠੇ ਹੀ ਸੁਕਾਵੋ। ਇਸ ਨਾਲ ਉਹ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਪੰਤਾਲੀ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਬੇਸਣ ਜਾਂ ਫਿਰ ਦਹੀਂ ਲਗਾਉਂਦੇ ਹੋ ਤਾਂ ਉਸ ਨੂੰ ਲਗਾ ਕੇ ਕੁਝ ਸਮਾਂ ਸਕਰੱਬ ਦੀ ਤਰ੍ਹਾਂ ਜ਼ਰੂਰ ਕਰੋ। ਇਸ ਨਾਲ ਤੁਹਾਡੇ ਚਿਹਰੇ ਤੇ ਨਿਖਾਰ ਆਵੇਗਾ। ਨੰਬਰ ਛਿਆਲੀ, ਜਿਹੜੀਆਂ ਔਰਤਾਂ ਆਪਣੇ ਪਤੀ ਦਾ ਖਾਣ ਪੀਣ ਤੇ ਪਹਿਨਣ ਦਾ ਪੂਰਾ ਧਿਆਨ ਰੱਖਣ, ਉਹਨਾਂ ਔਰਤਾਂ ਦੀ ਹਰ ਚਾਹ ਉਹਨਾਂ ਦਾ ਪਤੀ ਪੂਰੇ ਪਿਆਰ ਨਾਲ ਪੂਰੇ ਕਰਦਾ ਹੈ।
ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਸਿਲਾਈ ਕਰਨ ਲਈ ਕੋਈ ਵੀ ਲੈਸ ਦੀ ਵਰਤੋਂ ਕਰਦੇ ਹੋ ਤਾਂ ਉਸ ਨੂੰ ਖਰੀਦਣ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਖੋਲ੍ਹ ਕੇ ਜ਼ਰੂਰ ਦੇਖੋ, ਕਿਉਂਕਿ ਕਈ ਵਾਰ ਉਸ ਵਿੱਚ ਕੋਈ ਨਾ ਕੋਈ ਟੋਕ ਹੋ ਸਕਦੀ ਹੈ, ਜਿਸ ਨਾਲ ਤੁਹਾਡਾ ਪੈਸਾ ਤੇ ਸਮਾਂ ਦੋਨਾਂ ਦੀ ਬੱਚਤ ਹੋਵੇਗੀ। ਨੰਬਰ ਅਠਤਾਲੀ, ਜਿਹੜੀਆਂ ਔਰਤਾਂ ਦਾ ਮੂੰਹ ਗੋਲ ਹੁੰਦਾ ਹੈ, ਉਹਨਾਂ ਔਰਤਾਂ ਨੂੰ ਆਪਣੇ ਮੱਥੇ ਉੱਪਰ ਗੋਲ ਤੇ ਛੋਟੀ ਬਿੰਦੀ ਹੀ ਲਗਾਉਣੀ ਚਾਹੀਦੀ ਹੈ। ਇਸ ਨਾਲ ਉਹਨਾਂ ਦਾ ਚਿਹਰਾ ਬਹੁਤ ਹੀ ਸੋਹਣਾ ਲੱਗਦਾ ਹੈ। ਨੰਬਰ ਉਣੰਜਾ, ਕੋਈ ਵੀ ਨਵਾਂ ਬਰਤਨ ਘਰ ਵਿੱਚ ਲਾਉਣ ਤੋਂ ਪਹਿਲਾਂ ਉਹਨਾਂ ਦੇ ਨਟਾਂ ਉੱਪਰ ਨੇਲ ਪੇਂਟ ਲਗਾ ਦਿਓ। ਇਸ ਨਾਲ ਉਹਨਾਂ ਨੂੰ ਕਦੇ ਵੀ ਜਰ ਨਹੀਂ ਲੱਗੇਗੀ, ਜਿਸ ਨਾਲ ਉਹ ਜਲਦੀ ਖਰਾਬ ਨਹੀਂ ਹੋਣਗੇ ਤੇ ਲੰਮੇ ਸਮੇਂ ਤੱਕ ਚੱਲਣਗੇ। ਨੰਬਰ ਪੰਜਾਹ, ਜੇਕਰ ਤੁਹਾਡੇ ਵਾਲ ਝੜਨ ਲੱਗ ਗਏ ਹਨ ਤਾਂ ਤੁਸੀਂ ਆਪਣੇ ਵਾਲਾਂ ਨੂੰ ਲੱਕੜ ਦੇ ਬਣੇ ਕੰਘੇ ਨਾਲ ਕੰਘੀ ਕਰਨਾ ਸ਼ੁਰੂ ਕਰ ਦੇਵੋ। ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ ਤੇ ਨਾਲ ਹੀ ਵਾਲਾਂ ਸੰਬੰਧੀ ਅਨੇਕਾਂ ਹੋਰ ਵੀ ਸਮੱਸਿਆਵਾਂ ਖਤਮ ਹੋ ਜਾਣਗੀਆਂ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।